और पूरे इस घटनाक्रम को हमारा ये प्रोग्राम मैं पहले क्लियर कर दूं, दिल्ली जाने का जो प्रोग्राम है वो एज it is है, वो कभी ऐसा नहीं है कि हमारा दिल्ली जाने का हमने पीछे करेंगे या किया है। वो ये है कि जितने भी बॉर्डर्स अभी तक बैठे हैं, जिन बॉर्डरों के ऊपर, वहां पे हम अपना संख्या बल बढ़ाएंगे और जो दूसरे अदर बॉर्डर्स हैं उन बॉर्डरों के ऊपर भी किसानों की संख्या लाने का हम प्रयास करेंगे। और दस तारीख को, दस मार्च को सुबह बारह बजे से लेकर शाम के चार बजे तक पूरे भारत के अंदर ट्रेन का चक्का जाम करने का आह्वान पूरे देश के लोगों को हम करते हैं आपके चैनलों के माध्यम से। और हमा, हमारी हमें उम्मीद है कि देखिए जिस तरीके जिस जगह पे आज हम बैठे हैं, शुभकर्ण को सच्ची श्रद्धांजलि आप पूरे देश के किसानों की यही बनेगी कि उनकी आज शहादत के समय, उनके श्रद्धांजलि समारोह के समय किया गया ऐलान, उसको सफल करना आप सबकी जिम्मेदारी बनती है, क्योंकि वो आंदोलन जो दिल्ली चलता आंदोलन स्थगित कर कर आए थे हम, उस समय बाहर की स्टेटों के लोगों का कुछ उलांबा था कि भाई Punjab वाले जा रहे हैं, हमारी डिमांड्स पीछे रह गई हैं। आज उसी आपकी डिमांड्स को लेकर आंदोलन फिर से शुरू है, शहादतें हो रही हैं। आप सबसे हम उम्मीद करते हैं कि पूरे देश का हर वर्ग, हर किसान, मजदूर, व्यापारी इस आंदोलन का हिस्सा बनते हुए जो दस तारीख का बारह से लेकर चार बजे तक का रेल रोको आंदोलन है, उसमें सभी अपनी अपनी भागीदारी करें और मजबूती से उसको सफल बनाएं। इतना ही है, बाकी बात पंधेर साहब करें।
ਮੇਰੇ ਖਿਆਲ ਲਗਭਗ ਉਹ ਗੱਲ ਆ। ਚਲੋ ਦੇਖੋ, ਅੱਜ ਜਿਹੜਾ ਸ਼ਹੀਦ ਸੁਖਕਰਨ ਸਿੰਘ ਜੀ ਦੇ ਜਿਹੜਾ ਸ਼ਹੀਦੀ ਸਮਾਗਮ ਹੈ, ਉਹ 'ਚ ਜਿਹੜੇ ਫੈਸਲੇ ਕੀਤੇ ਆ ਤੋਂ ਉਹਦੇ ਵਿੱਚ ਇੱਕ ਤਾਂ ਸੀਗਾ ਵੀ ਛੇ ਮਾਰਚ ਨੂੰ ਸਰਕਾਰ ਕਹਿ ਰਹੀ ਆ ਵੀ ਰੇਲਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਟਰੱਕਾਂ ਤੇ ਆ ਜਾਓ, ਟਰੈਕਟਰ ਟਰਾਲੀਆਂ ਤੇ ਨਾ ਜਾਓ। ਸਾਡੇ ਬਹੁਤ ਸਾਰੇ ਸੂਬੇ ਆ ਜਿਨ੍ਹਾਂ ਕੋਲੇ ਟਰੈਕਟਰ ਟਰਾਲੀ ਹੈ ਹੀ ਨਹੀਂ, ਉਹ ਅਫੋਰਡ ਵੀ ਨਹੀਂ ਕਰ ਸਕਦੇ, ਦੂਰ ਜ਼ਿਆਦਾ ਵਾ। ਇਹਦੇ ਲਈ ਸਾਡੇ ਜਿਹੜੇ Punjab ਹਰਿਆਣੇ ਨੂੰ ਛੱਡ ਕੇ ਅਨਦਰ ਸਟੇਟ ਨੇ, ਉਹ ਦਿੱਲੀ ਵੱਲ ਨੂੰ ਛੇ ਮਾਰਚ ਨੂੰ ਵਧਣਗੇ ਆਪਣੇ ਆਪਣੇ ਢੰਗ ਨਾਲ। ਉਹਨਾਂ ਦੀਆਂ ਖੁਦ ਦੀਆਂ ਵੀਡੀਓ ਆਉਣਗੀਆਂ, ਅਸੀਂ ਕਿੱਥੋਂ ਚੱਲਣਾ, ਕਿਵੇਂ ਚੱਲਣਾ, ਉਹ ਅਸੀਂ ਮੀਡੀਆ ਨਾਲ ਸ਼ੇਅਰ ਕਰ ਦਿਆਂਗੇ। ਦਸ ਮਾਰਚ ਨੂੰ ਪੂਰਾ ਦੇਸ਼ ਵਿਆਪੀ ਰੇਲ ਪਹੀਆ ਜਾਮ ਕਰਨਾ ਅਸੀਂ ਬਾਰਾਂ ਤੋਂ ਚਾਰ ਘੰਟੇ। ਹਜੇ ਸ਼ੁਰੂਆਤ ਆ, ਤੋ ਇਸ ਕਰਕੇ ਬਾਰਾਂ ਤੋਂ ਚਾਰ ਦਾ ਸੱਦਾ ਦਿੱਤਾ ਗਿਆ। ਔਰ ਆਉਣ ਵਾਲੇ ਸਮੇਂ 'ਚ ਕੁਝ ਸੱਦੇ ਸੀ ਜਿਹੜੇ ਰੋਕ ਲਏ ਗਏ, ਆਉਣ ਵਾਲੇ ਸਮੇਂ 'ਚ ਉਹ ਸੱਦੇ ਵੀ ਤੁਹਾਡੇ ਸਾਹਮਣੇ ਆਉਣੇ ਹੈਗੇ ਆ। ਤੋ ਇਹ ਦੋ ਸੱਦੇ ਸੀ ਜਿਹੜੇ ਦੋਵਾਂ ਫੋਰਮਾਂ ਵੱਲੋਂ ਜਿਹੜਾ ਵਾ ਸਾਂਝੇ ਰੂਪ ਵਿੱਚ ਅੱਜ ਸ਼ਹੀਦ ਸੁਖਕਰਨ ਸਿੰਘ ਜੀ ਸ਼ਹੀਦੀ ਤੇ ਆਪਾਂ ਦੇਣੇ ਸੀ, ਪੂਰੇ ਦੇਸ਼ ਨੂੰ ਦਿੱਤੇ ਆ। ਔਰ ਇੱਕ ਵਿਸ਼ੇਸ਼ ਅਪੀਲ ਜਿਹੜੀ ਅੱਜ ਸੀਗੀ ਵੀ Punjab ਦੇ ਬਾਰਾਂ ਤੋਂ ਤੇਰਾਂ ਹਜ਼ਾਰ ਪਿੰਡ ਨੇ, ਤਾਂ ਇਹ ਮੰਗਾਂ ਤਾਂ ਹੀ ਪੂਰੀਆਂ ਹੋ ਸਕਦੀਆਂ ਜੇ ਸਾਡੇ ਪਿੰਡ ਦਾ ਪੂਰਾ ਪਿੰਡ, ਉਹ ਚਾਹੇ ਕਿਸਾਨ ਹੈ, ਚਾਹੇ ਖੇਤ ਮਜ਼ਦੂਰ ਹੈ, ਚਾਹੇ ਕੋਈ ਵੀ ਆ, ਮੁਲਾਜ਼ਮ ਹੈ, ਜੋ ਵੀ ਆ, ਸਾਬਕਾ ਪੰਚਾਇਤਾਂ, ਅੱਡ ਅੱਡ ਪਾਰਟੀਆਂ ਨੇ, ਸਾਰਿਆਂ ਨੂੰ ਬੇਨਤੀ ਕਰਦੇ ਵੀ ਪਾਰਟੀ ਬਾਜੀ ਤੋਂ ਤਾਂਹ ਹੋ ਜਾਓ, ਧੜੇਬੰਦੀ ਤੋਂ ਤਾਂਹ ਹੋ ਜਾਓ। ਲੜਾਈ ਐਮਐਸਪੀ ਗਰੰਟੀ ਕਾਨੂੰਨ ਦੀ ਸਾਡੀ ਨਹੀਂ ਹੈ ਇਕੱਲਿਆਂ ਦੀ, ਇਹ ਸਾਰੇ ਦੀ ਆ, Punjab ਦੀ ਆ, ਦੇਸ਼ ਦੀ ਲੜਾਈ ਆ। ਬਾਕੀ ਮੰਗਾਂ ਨੇ ਔਰ ਹਰ ਪਿੰਡ ਦੇ ਵਿੱਚੋਂ ਮਤੇ ਪਾਸ ਕਰਕੇ, ਫੰਡ ਇਕੱਠਾ ਕਰਕੇ ਹਰੇਕ ਪਿੰਡ ਦੀ ਟਰੈਕਟਰ ਟਰਾਲੀ ਬਾਰਡਰਾਂ ਤੇ ਪੁੱਜੇ, ਇਹ ਸਾਡਾ ਕੰਮ ਆ।